ਹਰਿਦੁਆਰ ਪਹੁੰਚਿਆ ਹੋਇਆ ਅਰਮਾਨ ਮਲਿਕ ਦਾ ਪੂਰਾ ਪਰਿਵਾਰ ਇਸ ਵੇਲੇ ਹਰਿਦੁਆਰ ਮੌਜੂਦ ਹੈ, ਦਕਸ਼ਿਣ ਕਾਲੀ ਘਾਟ ਤੇ ਮੌਜੂਦ ਹੈ। ਗੰਗਾ ਇਸ਼ਨਾਨ ਕੀਤਾ ਜਾ ਰਿਹਾ। ਦੇਖ ਸਕਦੇ ਹੋ, ਤਮਾਮ ਪਰਿਵਾਰ ਜਿਹੜਾ ਉਹ ਇੱਥੇ ਪਹੁੰਚਿਆ ਹੋਇਆ। ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਡੇਲੀ ਪੋਸਟ ਤੇ ਇਹ ਤਸਵੀਰਾਂ ਨੇ। ਦਕਸ਼ਿਣ ਕਾਲੀ ਘਾਟ ਸਥਾਨ ਹੈ ਇਹ, ਜਿਸ ਤੇ ਅਰਮਾਨ ਮਲਿਕ ਤੇ ਪਾਇਲ ਮਲਿਕ, ਕ੍ਰਿਤਿਕਾ ਮਲਿਕ, ਤਮਾਮ ਜਿਹੜੇ ਨੇ ਉਹਨਾਂ ਦੇ ਬੱਚੇ ਨੇ, ਉਹਨਾਂ ਦਾ ਪੂਰਾ ਪਰਿਵਾਰ ਹੈ, ਉਹ ਇੱਥੇ ਪਹੁੰਚਿਆ ਹੋਇਆ ਹੈ। ਗੰਗਾ ਇਸ਼ਨਾਨ ਕੀਤਾ ਜਾ ਰਿਹਾ ਹੈ। ਤਾਂ ਸਿੱਧੀਆਂ ਤਸਵੀਰਾਂ ਨੇ, ਗੰਗਾ ਘਾਟ ਤੋਂ ਇਸ ਤਸਵੀਰਾਂ ਨੇ, ਦੇਖ ਸਕਦੇ ਹੋ। ਸਾਹਮਣੇ ਮਾਂ ਗੰਗਾ ਜਿਹੜੀ ਆ ਉਹ ਵਗਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਬਹੁਤ ਖੂਬਸੂਰਤ ਮਨਮੋਹਕ ਦ੍ਰਿਸ਼ ਹੈ ਤੇ ਵੱਡੀ ਕੰਟਰੋਵਰਸੀ ਤੋਂ ਬਾਅਦ ਪੂਰਾ ਪਰਿਵਾਰ ਜਿਹੜਾ ਉਹ ਹਰਿਦੁਆਰ ਪਹੁੰਚਿਆ। ਦੇਖ ਸਕਦੇ ਹੋ, ਅਰਮਾਨ ਮਲਿਕ ਤੇ ਪਾਇਲ ਮਲਿਕ ਦੇ ਨਾਲ ਜੁੜੀ ਬਹੁਤ ਵੱਡਾ ਵਿਵਾਦ ਹੋਇਆ ਸੀਗਾ, ਪਰ ਉਸ ਤੋਂ ਬਾਅਦ ਇਹ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਕ੍ਰਿਤਿਕਾ ਮਲਿਕ ਮੌਜੂਦ ਨੇ। ਤਮਾਮ ਪਰਿਵਾਰ ਜਿਹੜਾ ਉਹ ਇਸ ਵੇਲੇ ਗੰਗਾ ਤੱਟ ਤੇ ਹੈ।